AP Dhillon ਗਾਇਕ ਹੈ ਜਿਹੜੀ, ਉਹਦੀ ਗੱਲਬਾਤ ਕਰੀਏ, ਉਹਦੇ ਘਰ ਤੇ ਜਿਹੜੀ ਫਾਇਰਿੰਗ ਹੋਈ ਸੀਗੀ, ਉਹਦੇ ਮਾਮਲੇ ਦੇ ਵਿੱਚ ਉਹ ਜਿਹੜਾ ਮੁੰਡਾ ਸੀ, ਕਹਿੰਦੇ 25 ਕੁ ਸਾਲਾਂ ਦਾ ਸੀਗਾ, ਸਟੱਡੀ ਵੀਜ਼ੇ ਤੇ ਉਹ ਗਿਆ ਹੋਇਆ ਸੀਗਾ ਤੇ ਬਿਸ਼ਨੋਈ ਗੈਂਗ ਦੇ ਨਾਲ ਕਿਸੇ ਤਰ੍ਹਾਂ ਉਹਦੀ ਮੁਲਾਕਾਤ ਹੋਈ ਸੀ, ਪਰ ਉਹਨੇ ਜਿਹੜੀਆਂ ਕਹਾਣੀਆਂ ਦੱਸੀਆਂ ਨਾ ਕਿ ਕਿਸ ਕਾਰਨ ਕਰਕੇ ਉਹਨੇ ਕਾਰਵਾਈ ਕੀਤੀ, ਉਹ ਸੱਚੀ ਇੱਕ ਪ੍ਰਸ਼ਨ ਚਿੰਨ੍ਹ ਜਿਹਾ ਖੜਾ ਕਰਦੀਆਂ ਨੇ ਕਿ ਬੱਚੇ ਇੱਥੋਂ ਪੈਸਾ ਲਾ ਕੇ ਜਾਂਦੇ ਨੇ ਤੇ ਉੱਥੇ ਕਿਸ ਤਰ੍ਹਾਂ ਦੀਆਂ ਮਜਬੂਰੀਆਂ ਫਿਰ ਬਣ ਜਾਂਦੀਆਂ।
ਨਹੀਂ, ਕੈਨੇਡਾ ਦਾ ਜਿਹੜਾ ਇਸ ਵੇਲੇ ਦਾ ਵੀ ਤੁਸੀਂ ਹਾਲ ਦੇਖੋਗੇ ਤਾਂ ਠੀਕ ਹੈ, ਉਹਨਾਂ ਨੇ ਕੁਝ ਪਾਲਿਸੀਆਂ ਆਪਣੀਆਂ ਬਹੁਤ ਸਖਤ ਕੀਤੀਆਂ, ਪਰ ਫਿਲਹਾਲ ਜਿਸ ਰਫ਼ਤਾਰ ਦੇ ਨਾਲ ਉਹਨਾਂ ਦੀ ਇਕਨੋਮੀ ਨੂੰ ਦੇਖਿਆ ਜਾਣਾ ਚਾਹੀਦਾ ਜਾਂ ਹੋਣੀ ਚਾਹੀਦੀ ਹੈ, ਉਹ ਮਤਲਬ ਕਿ ਉੱਥੇ ਹਾਲੇ ਵੀ ਠੰਡ ਠੰਡ ਹੋ ਰਿਹਾ ਹੈ ਕੰਮ।
ਜੀ। ਹੂੰ ਹੂੰ
ਹਾਲੇ ਵੀ ਮਤਲਬ ਕਿ ਹੁਣ ਉਹਨਾਂ ਨੇ ਥੋੜਾ ਕੰਮ ਖਿੱਚਤਾ ਹੈ ਕਿ ਘਰ ਘੂਰ ਬਹੁਤ ਤੇਜ਼ੀ ਨਾਲ ਬਣਾ ਰਹੇ ਆ, ਕੁਝ ਮਤਲਬ ਕਿ ਰੇਟ ਵੀ ਡਾਊਨ ਹੋਏ ਨੇ।
ਹੂੰ
ਮੈਂ ਤੁਹਾਨੂੰ ਦੱਸਦਾ ਨਾ ਅਕਸਰ ਕਿ ਮੈਂ ਕੈਨੇਡਾ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਵਾਸਤਾ ਰੱਖਦਾ ਜੀ।
ਜੀ।
ਮੇਰੀ ਪਹਿਲੀ ਜੌਬ ਤੇ ਅੱਜ ਤੱਕ ਵੀ ਉਹ ਚੱਲ ਰਹੀ ਹੈ।
ਹੂੰ
ਉਹ ਉੱਥੋਂ ਹੀ ਪਿਆਰ ਮਿਲਿਆ ਸੀ ਲੋਕਾਂ ਦਾ, ਤਾਂ ਉਦੋਂ ਰੇਡੀਓ, ਫਿਰ ਟੀਵੀ, ਹੁਣ ਤੇ ਵੈਬ ਚੱਲਦਾ ਹੈ ਨਾ।
ਹੂੰ ਜੀ।
ਤਾਂ ਹੁਣ ਜਿਹੜੀ ਉੱਥੇ ਉਹ ਸੰਘਰਸ਼ ਦੀ ਕਹਾਣੀ ਰਹੀ ਆ ਪਿਛਲੇ 3-4 ਸਾਲਾਂ ਦੇ ਦੌਰਾਨ, ਉਹ ਆਪਾਂ ਸਾਰਿਆਂ ਨੇ ਵੇਖੀ ਆ ਕਿ ਬੱਚੇ ਧੜਾ ਧੜ ਗਏ ਜ਼ਰੂਰ, ਪਰ ਉੱਥੇ ਜਦੋਂ ਸੰਕਟ ਪੈਦਾ ਹੋਇਆ ਘਰਾਂ ਵਾਲਾ ਜਾਂ ਗੁਜ਼ਰ ਬਸਰ ਵਾਲਾ, ਤਾਂ ਬਹੁਤ ਚੀਜ਼ਾਂ ਉਲਟ ਗਈਆਂ।
ਹੂੰ ਜੀ।
ਜੋ ਕੈਨੇਡਾ ਚਿਤਵ ਕੇ ਜਾਂਦੇ ਸੀਗੇ ਬੱਚੇ, ਸੱਚਾਈ ਬਿਲਕੁਲ ਉਸ ਤੋਂ ਉਲਟ ਉਹਨਾਂ ਨੂੰ ਸਵਾਗਤ ਦੇਣ ਵਾਸਤੇ ਖਲੋਤੀ ਸੀ।
ਉਲਟ ਬਿਲਕੁਲ। ਹੂੰ
ਕਈ ਵਾਰ ਚੁਣੌਤੀਆਂ ਤੁਹਾਡਾ ਸਵਾਗਤ ਕਰਦੀਆਂ ਨੇ ਕਿ ਆ ਜਾ ਬੇਟਾ ਆ ਜਾ।
ਜੀ। ਹੂੰ
ਤੇ ਇਹ ਵੀ ਵੈਸੇ ਜ਼ਿੰਦਗੀ ਦਾ ਕਹਿ ਲਓ ਦਸਤੂਰ ਹੈ ਕਿ ਜਦੋਂ ਕੋਈ ਤਗੜਾ ਰਸਤਾ ਤੁਸੀਂ ਚੁਣ ਲਓ ਨਾ, ਤਾਂ ਚੁਣੌਤੀ ਪਹਿਲੀ ਤੇ ਕਈ ਵਾਰ ਤੁਹਾਨੂੰ ਘਰ ਵਾਲੇ ਗੇਟ ਤੋਂ ਪਹਿਲਾਂ ਹੀ ਮਿਲ ਜਾਂਦੀ ਹੈ, ਘਰੋਂ ਹੀ ਮਿਲ ਜਾਂਦੀ ਹੈ।
ਮਿਲ ਜਾਂਦੀ, ਮਿਲ ਜਾਂਦੀ, ਮਿਲ ਜਾਂਦੀ ਬਿਲਕੁਲ।
ਇਹ ਸੱਚਾਈ ਹੈ ਸਰ, ਠੀਕ ਹੈ ਨਾ।
ਹੂੰ
ਤੋ ਕਹਿਣ ਦਾ ਭਾਵ ਇਹ ਹੈ ਕਿ ਇਹ ਹੁਣ ਉਹਨਾਂ ਦੇ ਇੱਕ ਬਹੁਤ ਵੱਡੇ ਨਿਊਜ਼ ਅਦਾਰੇ ਨੇ, ਮੀਡੀਆ ਅਦਾਰੇ ਨੇ ਜਿਸ ਤਰ੍ਹਾਂ ਦੀ ਕਹਾਣੀ ਰੱਖੀ ਆ,
ਹੂੰ
ਉਹ ਕਹਿੰਦੇ ਆ ਕਿ ਇਹ ਜਿਹੜਾ ਕਿੰਗਰਾ ਸੀ, ਜਿਹਨੂੰ ਮੁੰਡੇ ਨੂੰ 6 ਸਾਲ ਦੀ ਸਜ਼ਾ ਹੋਈ ਹੈ, ਜਿਹਨੇ ਜਾ ਕੇ ਫਾਇਰਿੰਗ ਕੀਤੀ ਆ ਤੇ ਬਾਡੀ ਕੈਮ ਲਾ ਕੇ ਇਹਨਾਂ ਨੇ ਵੀਡੀਓ ਸ਼ੂਟ ਕਰਕੇ ਫਿਰ ਉਹ ਵੀਡੀਓ ਜਿਹੜੀਆਂ ਪਾਈਆਂ, ਉਦੋਂ ਸ਼ਾਇਦ ਗੁਦਾਰਾ ਇਹਨਾਂ ਦੇ ਨਾਲ ਹੀ ਸੀ, ਜ਼ਿੰਮੇਵਾਰੀ ਲਈ ਜਾਂਦੀ ਹੈ, ਸਾਰਾ ਕੁਝ ਕੀਤਾ ਜਾਂਦਾ ਹੈ।
ਜੀ। ਹੂੰ ਜੀ।
ਤਾਂ ਉਹ ਕਹਿੰਦੇ ਕਿ ਇਹ ਤੇ ਜਿੱਦਾਂ ਫਿਲਮੀ ਸੀਨ ਜਾਂ ਵੀਡੀਓ ਗੇਮ ਵਾਲਾ ਸੀਨ ਹੈ, ਪਰ ਇਦਾਂ ਹੋਣਾ ਨਹੀਂ ਸੀ ਚਾਹੀਦਾ।
ਹੂੰ
ਇਹਨਾਂ ਨੇ ਅੰਜਾਮ ਦਿੱਤਾ ਇਸ ਤਰ੍ਹਾਂ ਕਿ ਬਾਡੀ ਕੈਮ ਲਾ ਕੇ, ਫਾਇਰਿੰਗ ਕਰਕੇ, ਉਸ ਨੂੰ ਰਿਕਾਰਡ ਕਰਕੇ ਭੇਜ ਕੇ ਸਾਰਾ ਕੁਝ ਕੀਤਾ।
ਜੀ। ਫਿਰ ਪੋਸਟ ਕਰਿਆ ਉਹਨੂੰ। ਹਾਂ
ਉਹ ਦੋ ਜਣਿਆਂ ਦਾ ਨਾਂ ਆਇਆ, ਇੱਕ ਕੋਈ ਸ਼ਰਮਾ ਆ, ਉਹਦੇ ਬਾਰੇ ਇਹ ਪਤਾ ਲੱਗਾ ਕਿ ਉਹ ਭੱਜ ਕੇ ਇੰਡੀਆ ਆ ਚੁੱਕਾ ਹੈ।
ਜੀ। ਜੀ।
ਹੁਣ ਆਇਆ ਕਿ ਨਹੀਂ ਆਇਆ ਇਹ ਮੈਂ ਪੱਕਾ ਨਹੀਂ ਕਹਿ ਸਕਦਾ, ਇਹਦੀ ਤਸਦੀਕ ਆਪਾਂ ਨਹੀਂ ਕਰ ਸਕਦੇ ਤੇ ਏਜੰਸੀਆਂ ਹੀ ਦੱਸ ਸਕਦੀਆਂ ਨੇ। ਪਰ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਇੱਕ ਪਾਸੇ ਇਹਦੇ ਕੋਲ ਜੌਬ ਜਾਂ ਪੜ੍ਹਾਈ ਲਿਖਾਈ ਅੱਗੇ ਤੋਰਨ ਵਾਸਤੇ ਉਹਨਾਂ ਵਸੀਲਿਆਂ ਦੀ ਥੁੜ ਸੀ ਤੇ ਦੂਜੇ ਪਾਸੇ ਘਰੋਂ ਇੱਕ ਦਬਾਅ ਸੀ।
ਹੂੰ ਜੀ।
ਫਿਰ ਘਰੋਂ ਦਬਾਅ ਦਾ ਮਤਲਬ ਕੀ ਹੁੰਦਾ ਕਿ ਸਾਡੇ ਇੱਥੇ ਇੱਕ ਸਾਈਕੀ ਵੀ ਬਣੀ ਹੈ ਨਾ ਕਿ ਕੈਨੇਡਾ ਪੈਰ ਧਰਦਿਆਂ ਹੀ ਪਤਾ ਨਹੀਂ ਇੱਥੇ ਜਿਹੜੇ ਲੋਕ ਰਹਿੰਦੇ ਨੇ ਕਿ ਉਹਨਾਂ ਦੇ ਭਾਗ ਬਦਲ ਜਾਣਗੇ, ਜਿਹੜੇ ਘਰ ਜਾਏਂਗੇ ਨਹੀਂ ਭਾਗ ਲੱਗ ਜਾਣਗੇ।
ਹੂੰ ਜੀ। ਹੂੰ
ਵੀ ਐਸਾ ਨਹੀਂ ਹੈ ਕਿ ਕੈਨੇਡਾ ਉਤਰੇ ਤੇ ਤੁਹਾਡੇ ਇੱਧਰ ਭਾਗ ਬਦਲ ਗਏ, ਪਰ ਉਹ ਇੱਕ ਮਤਲਬ ਕਿ ਹੁੰਦੀ ਆ ਚਾਹਨਾ ਕਿ ਬੱਚਾ ਕਮਾ ਕੇ ਜਲਦੀ ਤੋਂ ਜਲਦੀ ਭੇਜੇ, ਆਹ ਕਰੀਏ, ਲਾਈਏ ਕਰਜ਼ਾ, ਘਰ ਪਾਈਏ, ਤਰ੍ਹਾਂ ਤਰ੍ਹਾਂ ਦੇ ਅਰਮਾਨ ਹੁੰਦੇ ਨੇ ਸਰ।
ਜੀ ਜੀ। ਬਿਲਕੁਲ ਬਿਲਕੁਲ, ਆਂਢ ਗੁਆਂਢ ਲੋਕਾਂ ਨੂੰ ਵੀ ਦਿਖਾਉਣ ਵਾਸਤੇ ਉਹ ਸਾਡੇ ਮਨ 'ਚ, ਜਿਵੇਂ ਤੁਸੀਂ ਸਾਈਕੀ ਦੀ ਗੱਲ ਕਰਦੇ ਹੋ, ਬਣਿਆ ਹੋਇਆ ਸਾਡਾ ਮਾਨਸਿਕ ਸਥਿਤੀ ਇੱਦਾਂ ਦੀ ਹੈ।
ਜੀ, ਮਾਈਂਡ ਸੈੱਟ ਹੋ ਜਾਂਦਾ ਨਾ ਕਈ ਵਾਰ ਇਸ ਤਰ੍ਹਾਂ।
ਜੀ।
ਤਾਂ ਖੈਰ ਹੁਣ ਤਾਂ ਲੋਕ ਸਮਝ ਗਏ ਕਿ ਕੈਨੇਡਾ ਦੇ ਵਿੱਚ ਪਰਿਸਥਿਤੀਆਂ ਇੱਦਾਂ ਨਹੀਂ ਹੈ ਕਿ ਹਰ ਥਾਂ ਤੇ ਤੁਹਾਨੂੰ ਬਸ ਇਹ ਆ ਵੀ ਡਾਲਰ ਹੀ ਬਿਖਰੇ ਮਿਲਣਗੇ ਤੇ ਤੁਸੀਂ ਇਕੱਠੇ ਕਰਕੇ ਤੰਗਲੀਆਂ ਦੇ ਨਾਲ ਇੱਧਰ ਨੂੰ ਭੇਜੀ ਜਾਓਗੇ, ਬਹੁਤ ਔਖਾ ਹੈ ਉੱਥੇ।
ਹੂੰ ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਸਨੇ ਇਹ ਰਸਤਾ ਇਸ ਕਰਕੇ ਹੀ ਚੁਣਿਆ ਕਿਉਂਕਿ ਇਸ ਨੂੰ ਪੈਸੇ ਦੀ ਜ਼ਰੂਰਤ ਸੀ। ਫਿਰ ਉਹਨਾਂ ਨੇ ਉਹ ਜ਼ਰੂਰਤ ਪੂਰੀ ਕੀਤੀ ਤੇ ਇਹਨੇ ਉਹਨਾਂ ਦੀ ਜ਼ਰੂਰਤ ਪੂਰੀ ਕੀਤੀ। ਕਹਿਣ ਦਾ ਮਤਲਬ ਇਹ ਹੈ। ਤੇ ਮੈਂ ਹਾਈ ਗੱਲਾਂ ਤੁਹਾਨੂੰ ਇੱਥੇ ਬਾਰਡਰ ਇਲਾਕੇ ਦੀਆਂ ਦੱਸਦਾ ਹੁੰਦਾ ਕਿ ਬਾਰਡਰ ਇਲਾਕੇ ਦੇ ਵਿੱਚੋਂ ਵੀ ਇਸੇ ਤਰ੍ਹਾਂ ਹੀ ਮੁੰਡੇ ਜਿਹੜੇ ਆ ਵਿਹਲੇ ਆ ਜਾਂ ਨਸ਼ਾ ਪੱਤਾ ਖਾਣ ਦੇ ਆਦੀ ਹੋ ਗਏ ਨੇ, ਉਹਨਾਂ ਨੂੰ ਚੁਣਿਆ ਜਾਂਦਾ ਹੈ, ਫਿਰ ਉਹਨਾਂ ਨੂੰ ਥੋੜ੍ਹੇ ਬਹੁਤੇ ਰੁਪਈਏ ਦਿੱਤੇ ਜਾਂਦੇ ਨੇ।
ਜੀ। ਹੂੰ ਹੂੰ ਜੀ।
ਇਹ ਗੱਲਾਂ ਮੈਂ ਐਵੇਂ ਨਹੀਂ, ਮਤਲਬ ਕਿ ਆਪਦੇ ਕੋਲੋਂ ਨਹੀਂ ਜੋੜ ਕੇ ਕਹਿ ਦਿੰਦਾ ਹੁੰਦਾ, ਮੇਰੇ ਨਾਲ ਵਾਹ ਵਾਸਤਾ ਬੜੇ ਬੰਦਿਆਂ ਦਾ।
ਅੱਜ ਇੱਕ ਖਬਰ ਵੀ ਉਹ ਵੀ ਆਪਾਂ ਸਾਂਝੀ ਕਰਾਂਗੇ, ਫਿਰ ਇਸੇ ਗੱਲ ਦੇ ਨਾਲ ਹੀ ਜੋੜਾਂਗੇ ਅੱਗੇ ਨੂੰ ਜਾ ਕੇ।
ਚਲੋ ਤੁਸੀਂ ਜੋੜ ਲੈਣਾ, ਤੁਸੀਂ ਵੀ ਅੱਜ ਕੱਲ੍ਹ ਗੀਤਾਂ ਦੇ ਵਾਂਗੂ ਖਬਰਾਂ ਬਹੁਤ ਜੋੜਨ ਲੱਗ ਗਏ।
ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਤੁਹਾਨੂੰ ਦੱਸਿਆ ਸੀ, ਮੈਨੂੰ ਕਿਸੇ ਖਾਸ ਅਫਸਰ ਨੇ, IPS ਨੇ ਦੱਸਿਆ ਕਿ ਯਾਰ ਇਹ ਤੇ ਇੱਕ ਤਰ੍ਹਾਂ ਨਾਲ ਇਹਨਾਂ ਦੇ ਫੁੱਟ ਸੋਲਜਰ ਬਣੇ। ਮੈਂ ਸ਼ਾਇਦ ਤੁਹਾਨੂੰ ਪਹਿਲਾਂ ਵੀ ਇਹ ਸ਼ਬਦ ਉਹਨਾਂ ਦੇ ਮੂੰਹੋਂ ਹੀ ਸੁਣਿਆ ਸੀ ਮੈਂ ਅਫਸਰ ਦੇ।
ਜੀ ਜੀ। ਹੂੰ
ਤਾਂ ਉਹ ਕਹਿੰਦੇ ਵੀ ਮਤਲਬ ਕਿ ਇਸ ਤਰ੍ਹਾਂ ਹੈ ਕਿ ਬਹੁਤ ਔਖਾ ਹੋ ਗਿਆ। ਕੋਈ ਬੰਦਾ 5000 ਰੁਪਇਆ, 10,000 ਰੁਪਇਆ ਉਹਨੂੰ ਦਿੱਤਾ ਜਾਂਦਾ ਹੈ, ਇੱਕ ਬੈਗ ਹੈ ਜੀ ਫਲਾਣੇ ਮੀਲ ਪੱਥਰ ਦੇ ਨਾਲ ਪਿਆ, ਚੱਕ ਉੱਥੋਂ ਚੱਕ ਕੇ ਤੇ ਫਲਾਣੀ ਥਾਂ ਤੇ ਰੱਖਿਆ।
ਜੀ।
ਉਹ ਅਗਲੇ ਨੂੰ ਹਾਇਰ ਕੀਤਾ ਜਾਂਦਾ ਕਿ ਤੂੰ 20 ਲੈ ਲਾ, ਫਲਾਣੇ ਦੇ ਘਰ ਦੇ ਅੱਗੇ ਗੋਲੀਆਂ ਮਾਰਿਆ। ਹੁਣ ਨਾ ਉਹਨੂੰ ਪਤਾ ਵੀ ਹਥਿਆਰ ਇੱਥੇ ਕੌਣ ਛੱਡ ਕੇ ਗਿਆ।
ਹੂੰ ਜੀ।
ਉੱਥੋਂ ਫਿਰ ਕਹਿਣਾ ਕਿ 5000 ਲੈ ਲਾ, ਉੱਥੇ ਫਿਰ ਛੱਡਿਆ, ਉੱਥੋਂ ਕੌਣ ਚੱਕ ਕੇ ਲੈ ਗਿਆ ਪਤਾ ਹੀ ਨਹੀਂ, ਲਓ ਕਰ ਲਓ ਗੱਲ।
ਹਾਂ, ਪਤਾ ਹੀ ਨਹੀਂ, ਬਿਲਕੁਲ ਬਿਲਕੁਲ, ਸਾਰਾ ਕੁਝ ਪੇਡ ਹੋ ਗਿਆ ਬਸ ਇੱਕ ਤਰ੍ਹਾਂ 'ਚ।
ਉਹ ਕਹਿੰਦੇ ਕੀ ਕਰੀਏ ਅਸੀਂ, ਤੋ ਇਸ ਕਰਕੇ ਇਹ ਚੀਜ਼ਾਂ ਬਹੁਤ ਆਸਾਨੀ ਦੇ ਨਾਲ, ਚਲੋ ਕੈਨੇਡਾ ਵਾਲੀ ਖਬਰ ਹਾਈਲਾਈਟ ਹੋ ਗਈ ਕਿ ਉਹਨਾਂ ਨੇ ਹੁਣ ਜਦੋਂ ਆਪਣੀ ਇਨਵੈਸਟੀਗੇਸ਼ਨ ਪੂਰੀ ਕੀਤੀ ਹੋਊਗੀ, ਉਸ ਤੋਂ ਬਾਅਦ ਮੀਡੀਆ ਨਾਲ ਸਾਂਝੀ ਕੀਤੀ ਹੋਊਗੀ, ਕਿਉਂਕਿ ਉਹਨਾਂ ਦੀ ਪੁਲਿਸਿੰਗ ਦਾ ਅਲੱਗ ਢੰਗ ਹੈ ਨਾ।
ਹੂੰ
ਕੁਝ ਚੀਜ਼ਾਂ ਉਹ ਜਨਤਕ ਕਰਦੇ ਨੇ, ਕੁਝ ਚੀਜ਼ਾਂ ਉਹ ਸਮਾਜਿਕ ਜਾਗਰੂਕਤਾ ਵਾਸਤੇ ਪੇਸ਼ ਕਰਦੇ ਰਹਿੰਦੇ ਆ, ਕੁਝ ਚੀਜ਼ਾਂ ਉਹ ਰੋਕ ਲੈਂਦੇ ਨੇ ਪ੍ਰਾਈਵੇਸੀ ਦੇ ਲਿਹਾਜ਼ ਨਾਲ, ਉਹ ਉਹਨਾਂ ਦਾ ਸਿਸਟਮ ਹੈ।
ਜੀ। ਹੂੰ
ਪਰ ਆਪਣੇ ਵੀ ਆਈਓ ਕੁਝ ਹੀ ਚੱਲ ਰਿਹਾ ਹੈ ਸਰ। ਤਾਂ ਹੀ ਮੈਂ ਕਹਿੰਦਾ ਕਿ ਬਾਰਡਰ ਬੈਲਟ ਦੇ ਵਿੱਚ ਤੁਹਾਨੂੰ ਰੁਜ਼ਗਾਰ, ਖੁਸ਼ਹਾਲੀ, ਇਹ ਸਾਰਾ ਕੁਝ ਦੇਣਾ ਪਵੇਗਾ ਸਰ।
ਹੂੰ।
ਤੇ ਆਪਣਾ ਤਾਂ ਬਾਰਡਰ ਸਟੇਟ ਹੈ ਨਾ, ਬਾਰਡਰ ਸਟੇਟ ਹੈ, ਛੋਟਾ ਜਿਹਾ ਆਪਾਂ ਬਾਰਡਰ ਸਟੇਟ ਕਹਿ ਲਈਏ।
ਜੀ ਬਿਲਕੁਲ। ਉਹ ਅਸੀਂ ਤੇ ਸਾਰੇ ਪਾਸਿਓਂ ਲਗਭਗ ਘਿਰੇ ਹੋਏ ਹਾਂ।
ਤਾਂ ਮੇਰਾ ਕਹਿਣ ਦਾ ਮਤਲਬ ਇਹੀ ਹੈ ਕਿ ਬਈ ਸਾਨੂੰ ਉਹਨਾਂ ਚੀਜ਼ਾਂ ਤੋਂ ਤੇ ਇਹਨਾਂ ਚੀਜ਼ਾਂ ਤੋਂ ਸਿੱਖਣ ਦੀ ਜ਼ਰੂਰਤ ਆ। ਸਾਡਾ ਸਿਸਟਮ ਜਿਹੜਾ ਠੀਕ ਹੈ, ਮੈਂ ਪੁਲਿਸ ਨੂੰ ਇਹ ਨਹੀਂ ਕਹਿੰਦਾ ਵੀ ਉਹ ਹਰ ਥਾਂ ਤੇ ਮਾੜੇ ਆ, ਫੇਲ ਹੈ, ਜੋ ਮਰਜ਼ੀ ਹੈ, ਪਰ ਬਹੁਤ ਸੁਧਾਰ ਤੁਹਾਨੂੰ ਆਪਣੀ ਜੋ ਵੀ ਤੁਹਾਡੀ ਫੰਕਸ਼ਨਿੰਗ ਹੈ, ਜੋ ਵੀ ਵਰਕਿੰਗ ਸਟਾਈਲ ਹੈ, ਉਹਦੇ ਚ ਲਿਆਉਣ ਦੀ ਜ਼ਰੂਰਤ ਹੈ ਤੇ ਸਰਕਾਰ ਨੂੰ ਵੀ ਬਹੁਤ ਕੁਝ ਕਰਨ ਦੀ ਲੋੜ ਆ।
ਜੀ। ਹੂੰ। ਜੀ ਬਿਲਕੁਲ। ਹੁਣ ਕਹਿ ਲਓ ਕਿ ਮੰਗ ਵੱਡੀ ਹੋ ਗਈ ਹੈ ਇਹਨਾਂ ਚੀਜ਼ਾਂ ਦੀ।
ਜੀ।
ਕੰਗ ਸਰੀ ਵਾਲਾ ਜੀ ਕਹਿ ਰਹੇ ਨੇ ਕਿ C3 C8 C9 law ਕਹਿੰਦੇ ਪਾਸ ਹੋ ਗਿਆ ਕੈਨੇਡਾ ਦੇ ਵਿੱਚ ਤੇ ਜਨਵਰੀ ਦੇ ਵਿੱਚ ਲਾਗੂ ਹੋ ਜਾਣੇ ਆ। ਮਨਵੀਰ ਜੀ ਕਹਿ ਰਹੇ ਨੇ ਕਿ ਵੈਸੇ ਲੋਕ ਕਹਿੰਦੇ ਕੈਨੇਡਾ ਤੋਂ ਵਾਪਸ ਆਉਣ ਵੀ ਲੱਗ ਗਿਆ ਤੇ ਜਾਣਾ ਵੀ ਘਟ ਗਿਆ ਜੀ, ਇਹ ਤਾਂ ਚਲੋ ਮੰਨਣ ਵਾਲੀ ਗੱਲ ਹੈ।
ਆ ਜਾਣਾ ਤਾਂ ਘਟ ਗਏ ਨੇ। ਉਹ ਇਦਾਂ ਹੈ ਨਾ ਕਿ ਹੁਣ ਜਿਵੇਂ ਮੰਨ ਲਓ ਉਹਨਾਂ ਦੀ ਪਾਲਿਸੀ ਇਦਾਂ ਦੀ ਹੁੰਦੀ ਆ ਸੁਖਮ ਸਾਹਿਬ, ਉਹ ਕੀ ਕਰਦੇ ਆ, ਕੈਪ ਲਾ ਦਿੰਦੇ ਆ।
ਹੂੰ।
ਹੁਣ 4-5 ਸਾਲ ਦੇ ਵਿੱਚ ਉਹ ਸਿਸਟਮ ਆਪਣਾ ਸਹੀ ਕਰਨਗੇ, ਸਿੱਖਣਗੇ, ਵੈਸੇ ਉਹ ਸਿੱਖ ਲੈਣਗੇ।
ਹੂੰ।
ਇਹ ਉਹਨਾਂ ਦੀ ਕਾਬਲੀਅਤ ਜਾਂ ਖਾਸੀਅਤ ਹੁੰਦੀ ਹੈ ਕਿ ਜੋ ਸੰਕਟ ਉਹਨਾਂ ਨੇ ਫੇਸ ਕੀਤਾ ਹੈ ਘਰ ਇਤਿਆਦਿਕ ਮਸਲਿਆਂ ਨੂੰ ਲੈ ਕੇ, ਤਾਂ ਉਹਦੇ ਤੋਂ ਸਿੱਖ ਕੇ ਉਹਦੇ ਤੇ ਕੰਮ ਕਰਨਗੇ। ਉਸ ਤੋਂ ਬਾਅਦ ਕਿਉਂਕਿ ਉੱਥੇ ਹਮੇਸ਼ਾ ਬੰਦਿਆਂ ਦੀ ਵਰਕ ਫੋਰਸ ਦੀ ਜ਼ਰੂਰਤ ਰਹਿੰਦੀ ਹੈ, ਠੀਕ ਹੈ ਜੀ, ਉੱਥੇ ਮਤਲਬ ਕਿ ਬਾਹਰਲੇ ਪੈਸੇ ਦੀ ਜ਼ਰੂਰਤ ਰਹਿੰਦੀ ਹੈ, ਤਾਂ ਉਹ ਉਸ ਤੋਂ ਬਾਅਦ ਫੇਰ ਆਪਣੀ ਜਿਹੜੀ ਪਾਲਿਸੀ ਹੈ ਉਹਨੂੰ ਥੋੜਾ ਜਿਹਾ ਲਿਬਰਲ ਕਰ ਦੇਣਗੇ, ਫਿਰ 4-5 ਸਾਲ ਖੋਲ ਕੇ ਫਿਰ ਕੈਪ ਲਾ ਦੇਣਗੇ।
ਜੀ। ਹੂੰ।
ਉਹ ਸਿਸਟਮ ਇਦਾਂ ਚੱਲਦਾ ਰਹਿੰਦਾ ਜੀ ਉਹਨਾਂ ਦਾ।
ਹੂੰ। ਜੀ ਮਿੰਟੂ ਜੀ। ਖੈਰ ਰਜਿੰਦਰ ਮਿੱਤਲ ਜੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਵੀ ਤਾਂ ਆਰਥਿਕ ਪੱਖੋਂ ਕਮਜ਼ੋਰ ਬੱਚਿਆਂ ਨੂੰ ਕਹਿੰਦੇ ਗੈਂਗਸਟਰ ਬਣਾਇਆ ਜਾਂਦਾ, ਉਹਨਾਂ ਤੋਂ ਕੰਮ ਲਿਆ ਜਾਂਦਾ।